ਇਹ ਨੇ ਕਿਸਾਨ ਹਰਪਾਲ ਸਿੰਘ, ਜਿਨ੍ਹਾਂ ਨੇ ਆਪਣੀ 10 ਏਕੜ ਕਣਕ ਦੀ ਖੜੀ ਫਸਲ ਵਾਹ ਦਿੱਤੀ। ਹਰਪਾਲ ਸਿੰਘ ਮੁਤਾਬਕ ਸੁੰਡੀ ਨੇ ਫਸਲ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ ਹੈ। ਨਤੀਜਾ ਉਹਨਾਂ ਨੂੰ ਮਜਬੂਰੀ ਬਸ ਕਣਕ ਦੀ ਖੜੀ ਫਸਲ ਵਾਹੁਣੀ ਪਈ। ਉਹਨਾਂ ਇਹ ਵਾਹਨ ਕਰੀਬ 70,000 ਨੂੰ ਠੇਕੇ ਤੇ ਲਿਆ ਸੀ। ਕਿਸਾਨ ਹਰਪਾਲ ਸਿੰਘ ਇਸ ਨੁਕਸਾਨ ਲਈ ਪਰਾਲੀ ਨੂੰ ਬਿਨਾਂ ਅੱਗ ਲਾਏ ਕਣਕ ਬੀਜਣਾ ਮੰਨਦੇ ਨੇ।
ਤੁਸੀਂ ਕਣਕ ਦੀ ਫਸਲ ਵਾਹੀ ਹੈ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਬਾਈ ਜੀ ਸੁੰਡੀ ਹੈ। ਇਹ ਚੋਂ ਗੱਠਾਂ ਬਣਾਈਆਂ ਸੀ, ਗੱਠਾਂ ਬਣਾਉਣ ਦੇ ਬਾਵਜੂਦ ਵੀ ਦਿਹਾੜਗੇ ਲਾ ਕੇ ਜਿਹੜਾ ਰਹਿ ਗਿਆ ਰਹਿੰਦ ਖੂੰਹਦ ਉਹ ਵੀ ਚੱਕਿਆ ਸੀ, ਸੁਪਰ ਸੀਡਰ ਨਾਲ ਬਿਜਾਈ ਸੀ। ਦੁਬਾਰੇ ਜਦੋਂ ਪਾਣੀ ਸਪਰੇਅ ਵੀ ਪਾਤੀ ਇਹਦੇ ਵਿੱਚ ਵੀ ਸੁੰਡੀ ਪੈ ਗਈ, ਸਪਰੇਅ ਨਾਲ ਵੀ ਨਹੀਂ ਮਰੀ ਤੇ ਹੁਣ ਆ ਕਣਕ ਵਾਹੁਣੀ ਪੈ ਗਈ ਆ। ਵੇਖ ਲਓ, ਐਡੀ ਐਡੀ ਕਣਕ ਸੀ, 10 ਏਕੜ ਕਣਕ ਵਾਹੀ ਆ ਮੈਂ।
ਤੁਹਾਡਾ ਜਿਹੜਾ ਕਿੰਨਾ ਨੁਕਸਾਨ ਹੋਇਆ, ਆਰਥਿਕ ਨੁਕਸਾਨ?
ਆਰਥਿਕ ਨੁਕਸਾਨ ਜੀ 50,000 ਰੁਪਏ ਦਾ ਤਾਂ ਪਹਿਲਾਂ ਮੰਨ ਕੇ ਚੱਲੋ 10 ਏਕੜ ਤੇ ਖਰਚਾ ਆ ਗਿਆ, 50 ਹੁਣ ਆਊਗਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਮੇਰਾ।
ਜੀ। ਜਿਹੜੀ ਫਸਲ 'ਚ ਸੁੰਡੀ ਪਈ ਹੈ, ਤੁਸੀਂ ਇਹਦਾ ਕੀ ਕਾਰਨ ਮੰਨਦੇ ਹੋ?
ਇਹਦਾ ਕਾਰਨ ਅੱਗ ਨਾ ਲਾਉਣ ਤੋਂ ਬਿਨਾਂ ਜੀ। ਇਹਦਾ ਇੱਕੋ ਹੀ ਹੱਲ ਹੈ, ਅੱਗ, ਹੋਰ ਕੋਈ ਹੱਲ ਨਹੀਂ ਇਹਦਾ।
ਤੇ ਸਰਕਾਰ ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ?
ਸਰਕਾਰ ਤੇ ਪ੍ਰਸ਼ਾਸਨ ਤੋਂ ਮੈਂ ਤਾਂ ਇਹੀ ਮੰਗ ਕਰਦਾ ਜੀ ਵੀ ਮੇਰਾ ਜਿਹੜਾ ਨੁਕਸਾਨ ਹੋਇਆ ਇਹਦੀ ਭਰਪਾਈ ਕਰੀ ਜਾਵੇ, ਮੇਰਾ ਨੁਕਸਾਨ ਦਿੱਤਾ ਜਾਵੇ।
ਤੇ ਜੇ
70,000 ਰੁਪਏ ਨੂੰ ਮੈਂ ਇਹ ਵਾਹਣ ਠੇਕੇ ਤੇ ਲਿਆ ਹੋਇਆ ਜੀ, ਤੇ ਹੁਣ ਤੁਸੀਂ ਵੇਖ ਲਓ ਵੀ 70,000 ਰੁਪਇਆ ਠੇਕੇ ਤੇ ਲਿਆ, ਲੱਖ ਰੁਪਇਆ ਖਰਚਾ ਹੋ ਗਿਆ, ਇਹੀ ਲੱਖ ਮੈਨੂੰ ਬਚਣਾ ਸੀ। ਫਿਰ ਇਹ ਕਹਿੰਦੇ ਆ ਕਿਸਾਨ ਆਤਮ ਹੱਤਿਆ ਕਰਦਾ, ਆਤਮ ਹੱਤਿਆ ਨਾ ਕਰੂ ਤਾਂ ਹੋਰ ਕੀ ਕਰੂ? ਤੇ ਫਿਰ ਇਹ ਵੀ ਵੇਖੋ, ਜਿਹੜੀ ਹੁਣ ਕਣਕ ਇਹ ਡੂਢ ਮਹੀਨੇ ਦੀ ਕਣਕ ਸੀ, ਜਿਹੜੀ ਹੁਣ ਬੀਜਾਂਗੇ ਉਹ ਕਣਕ ਕੋਈ ਹੋ ਜੂ? ਟਰਾਲੀਆਂ ਭਰੂਗੀ ਉਹ? ਇਹ ਤਾਂ ਇੱਕ ਮਨ ਸਮਝਾਉਣਾ।
ਜੇ ਸਰਕਾਰ ਤੇ ਪ੍ਰਸ਼ਾਸਨ ਤੁਹਾਡੀ ਮੰਗ ਨਹੀਂ ਮੰਨਦੇ ਮੁਆਵਜ਼ੇ ਦੀ, ਤਾਂ ਤੁਹਾਡਾ ਅਗਲਾ ਕਦਮ ਹੈ ਉਹ ਕੀ ਹੋਊਗਾ?
ਅਗਲਾ ਕਦਮ ਤਾਂ ਜੀ ਸਰਕਾਰ ਨੂੰ ਤਾਂ ਜਗਾਉਣ ਵਾਸਤੇ ਫਿਰ ਜ਼ਿਮੀਂਦਾਰ ਕੋਲੇ ਧਰਨਾ ਹੀ ਹੈ ਜੀ ਇਕੱਲਾ, ਹੋਰ ਕੋਈ ਹੱਲ ਨਹੀਂ।